ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਹੋਸ਼ੇਆ ਦਾ 7ਵਾਂ ਅਧਿਆਇ, ਇਫਰਾਈਮ ਇੱਕ ਪਾਸੀ ਚਪਾਤੀ ਹੈ। ਪਹਿਲੀ ਆਇਤ। ਮੈਂ ਇਸਰਾਏਲ ਨੂੰ ਚੰਗਾ ਕਰਨ ਲੱਗਾ ਤਾਂ ਇਫਰਾਈਮ ਦੀ ਬਦੀ ਨੰਗੀ ਹੋ ਗਈ, ਨਾਲੇ ਸਾਮਰੀਆ ਦੀ ਬੁਰਿਆਈ ਵੀ, ਕਿਉਂਕਿ ਉਹ ਝੂਠ ਮਾਰਦੇ ਹਨ, ਚੋਰ ਅੰਦਰ ਆ ਵੜਦੇ ਹਨ, ਡਾਕੂਆਂ ਦੇ ਜਥੇ ਬਾਹਰ ਲੁੱਟਦੇ ਹਨ। ਦੂਸਰੀ ਆਇਤ। ਉਹ ਆਪਣੇ ਦਿਲਾਂ ਵਿੱਚ ਨਹੀਂ ਸੋਚਦੇ ਕਿ ਮੈਂ ਉਨ੍ਹਾਂ ਦੀ ਸਾਰੀ ਬਦੀ ਚੇਤੇ ਰੱਖਦਾ ਹਾਂ। ਹੁਣ ਉਨ੍ਹਾਂ ਦੀਆਂ ਕਰਤੂਤਾਂ ਉਨ੍ਹਾਂ ਨੂੰ ਘੇਰਦੀਆਂ ਹਨ, ਉਹ ਮੇਰੇ ਸਨਮੁਖ ਹਨ। ਤੀਸਰੀ ਆਇਤ। ਉਹ ਆਪਣੀਆਂ ਬਦੀਆਂ ਨਾਲ ਪਾਤਸ਼ਾਹਾਂ ਨੂੰ ਅਤੇ ਆਪਣੇ ਝੂਠਾਂ ਨਾਲ ਸਰਦਾਰਾਂ ਨੂੰ ਖੁਸ਼ ਕਰਦੇ ਹਨ। ਚੌਥੀ ਆਇਤ। ਉਹ ਸਾਰੇ ਦੇ ਸਾਰੇ ਜ਼ਨਾਕਾਰ ਹਨ। ਉਹ ਉਸ ਤੰਦੂਰ ਵਾਂਗ ਹਨ ਜੋ ਭਠਿਆਰਾ ਗਰਮ ਕਰਦਾ ਹੈ, ਆਟਾ ਗੁੰਨ੍ਹਣ ਤੋਂ ਖ਼ਮੀਰ ਹੋਣ ਤੀਕਰ ਉਹ ਭੜਕਾਉਣ ਤੋਂ ਹਟਿਆ ਰਹਿੰਦਾ ਹੈ। ਪੰਜਵੀਂ ਆਇਤ। ਸਾਰੇ ਪਾਤਸ਼ਾਹ ਦੇ ਦਿਨ ਸਰਦਾਰ ਮੈਅ ਦੀ ਗਰਮੀ ਨਾਲ ਬਿਮਾਰ ਹੋ ਗਏ, ਉਸ ਮਖੌਲੀਏ ਦੇ ਨਾਲ ਆਪਣਾ ਹੱਥ ਮਿਲਾਇਆ। ਛੇਵੀਂ ਆਇਤ। ਉਨ੍ਹਾਂ ਨੇ ਆਪਣੇ ਦਿਲਾਂ ਨੂੰ ਤੰਦੂਰ ਵਾਂਗ ਤਿਆਰ ਕੀਤਾ, ਜਦ ਉਹ ਸ਼ਹਿ ਵਿੱਚ ਬੈਠਦੇ ਹਨ। ਉਨ੍ਹਾਂ ਦਾ ਕ੍ਰੋਧ ਸਾਰੀ ਰਾਤ ਸੁੱਤਾ ਰਹਿੰਦਾ ਹੈ, ਸਵੇਰ ਨੂੰ ਉਹ ਭਾਂਬੜ ਵਾਲੀ ਅੱਗ ਵਾਂਗ ਬਲ ਉੱਠਦਾ ਹੈ। ਸੱਤਵੀਂ ਆਇਤ। ਉਹ ਸਾਰੇ ਦੇ ਸਾਰੇ ਤੰਦੂਰ ਵਾਂਗ ਤੱਤੇ ਹਨ, ਉਹ ਆਪਣੇ ਨਿਆਂਈਆਂ ਨੂੰ ਖਾ ਜਾਂਦੇ ਹਨ। ਉਨ੍ਹਾਂ ਦੇ ਸਾਰੇ ਪਾਤਸ਼ਾਹ ਡਿੱਗ ਪਏ, ਉਨ੍ਹਾਂ ਦੇ ਵਿੱਚ ਕੋਈ ਨਹੀਂ ਜੋ ਮੈਨੂੰ ਪੁਕਾਰਦਾ ਹੈ। ਅੱਠਵੀਂ ਆਇਤ। ਇਫਰਾਈਮ ਆਪਣੇ ਆਪ ਨੂੰ ਲੋਕਾਂ ਨਾਲ ਰਲਾਉਂਦਾ ਹੈ, ਇਫਰਾਈਮ ਇੱਕ ਚਪਾਤੀ ਹੈ ਜੋ ਉਲਟਾਈ ਨਾ ਗਈ। ਨੌਵੀਂ ਆਇਤ। ਓਪਰੇ ਉਸ ਦੀ ਸ਼ਕਤੀ ਨੂੰ ਖਾ ਗਏ ਅਤੇ ਉਹ ਇਹ ਨਹੀਂ ਜਾਣਦਾ, ਉਹਦੇ ਧੌਲੇ ਆਉਣ ਲੱਗ ਪਏ ਹਨ ਅਤੇ ਉਹ ਇਹ ਨਹੀਂ ਜਾਣਦਾ। ਦਸਵੀਂ ਆਇਤ। ਇਸਰਾਏਲ ਦਾ ਹੰਕਾਰ ਉਹਦੇ ਮੂੰਹ ਉੱਤੇ ਸਾਖੀ ਦਿੰਦਾ ਹੈ, ਪਰ ਉਹ ਯਹੋਵਾ ਆਪਣੇ ਪਰਮੇਸ਼ੁਰ ਵੱਲ ਨਹੀਂ ਮੁੜਦੇ। ਉਹ ਸਾਰੇ ਦੇ ਹੁੰਦਿਆਂ ਹੋਏ ਵੀ ਉਹ ਉਸ ਦੇ ਤਾਲਿਬ ਨਹੀਂ ਹੋਏ। 11ਵੀਂ ਆਇਤ। ਇਫਰਾਈਮ ਇੱਕ ਭੋਲੀ ਤੇ ਬੁੱਧਹੀਣ ਘੁੱਗੀ ਵਰਗਾ ਹੈ। ਉਹ ਮਿਸਰ ਨੂੰ ਪੁਕਾਰਦੇ ਹਨ, ਅਸ਼ੂਰ ਨੂੰ ਜਾਂਦੇ ਹਨ। 12ਵੀਂ ਆਇਤ। ਜਦ ਉਹ ਜਾਂਦੇ ਹਨ ਤਾਂ ਮੈਂ ਆਪਣਾ ਜਾਲ ਉਨ੍ਹਾਂ ਦੇ ਉੱਤੇ ਵਿਛਾਵਾਂਗਾ, ਆਕਾਸ਼ ਦੇ ਪੰਛੀ ਵਾਂਗ ਮੈਂ ਉਨ੍ਹਾਂ ਨੂੰ ਹੇਠਾਂ ਲਾਵਾਂਗਾ, ਉਨ੍ਹਾਂ ਦੀ ਮੰਡਲੀ ਦੇ ਸੁਣਨ ਅਨੁਸਾਰ ਮੈਂ ਉਨ੍ਹਾਂ ਨੂੰ ਤਾੜਾਂਗਾ। 13ਵੀਂ ਆਇਤ। ਹਾਏ ਉਨ੍ਹਾਂ ਨੂੰ, ਉਹ ਜੋ ਮੈਥੋਂ ਭਟਕ ਗਏ, ਬਰਬਾਦੀ ਉਨ੍ਹਾਂ ਲਈ, ਉਹ ਜੋ ਮੇਰੇ ਅਪਰਾਧੀ ਹੋ ਗਏ। ਮੈਂ ਉਨ੍ਹਾਂ ਦਾ ਛੁਟਕਾਰਾ ਕਰਨਾ ਚਾਹੁੰਦਾ ਹਾਂ, ਪਰ ਉਹ ਮੇਰੇ ਵਿਰੁੱਧ ਝੂਠ ਬਕਦੇ ਹਨ। 14ਵੀਂ ਆਇਤ। ਉਨ੍ਹਾਂ ਨੇ ਆਪਣੇ ਦਿਲਾਂ ਤੋਂ ਮੇਰੀ ਦੁਹਾਈ ਨਹੀਂ ਦਿੱਤੀ, ਪਰ ਉਹ ਆਪਣੇ ਬਿਸਤਰਿਆਂ ਉੱਤੇ ਚਿੱਲਾਉਂਦੇ ਹਨ। ਉਹ ਅੰਨ ਅਤੇ ਨਵੀਂ ਮੈਅ ਲਈ ਇਕੱਠੇ ਹੋ ਜਾਂਦੇ ਹਨ, ਪਰ ਮੈਥੋਂ ਆਕੀ ਰਹਿੰਦੇ ਹਨ। 15ਵੀਂ ਆਇਤ। ਮੈਂ ਉਨ੍ਹਾਂ ਦੀ ਭੁਜਾ ਨੂੰ ਸਿਖਾਇਆ ਤੇ ਤਕੜਾ ਕੀਤਾ, ਪਰ ਉਹ ਮੇਰੇ ਵਿਰੁੱਧ ਬੁਰਿਆਈ ਸੋਚਦੇ ਹਨ।
16ਵੀਂ ਆਇਤ, ਉਹ ਮੁੜ ਜਾਂਦੇ ਹਨ, ਪਰ ਅਤਿ ਮਹਾਨ ਵੱਲ ਨਹੀਂ। ਉਹ ਨਕਲੀ ਧਨੁਖ ਵਰਗੇ ਹਨ। ਉਹਨਾਂ ਦੇ ਸਰਦਾਰ ਤਲਵਾਰ ਨਾਲ, ਉਹਨਾਂ ਦੇ ਜ਼ਬਾਨ ਦੀ ਸਾਖੀ ਦੇ ਕਾਰਨ ਡਿੱਗ ਪੈਣਗੇ। ਮੈਂ ਮਿਸਰ ਦੇਸ਼ ਵਿੱਚ ਉਹਨਾਂ ਦਾ ਠੱਠਾ ਹੋਵੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਅੱਜ ਦਾ ਦਿਨ ਮੁਬਾਰਕ ਹੋਵੇ। ਪਰਮੇਸ਼ਰ ਤੁਹਾਨੂੰ ਬਹੁਤਾਇਤ ਬਰਕਤਾਂ ਨਾਲ ਮਾਮੂਰ ਕਰੇ। ਸਾਰਿਆਂ ਨੂੰ ਜੈ ਮਸੀਹ ਕੀ।